ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਆਏ ਹੋਏ ਹਾਂ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਤੇ ਖੜੇ ਹਾਂ ਬਾਈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੈਨਰ ਹਨਾ PIND-B ਦੇ ਨਾਮ ਤੇ। ਇਹ ਬਾਈ ਹੋਰਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਬ੍ਰਾਂਡ ਦੀ ਧੱਕ ਪਾ ਰੱਖੀ ਆ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਕੀ ਕੁਝ ਤਿਆਰ ਕਰਦੇ ਨੇ ਤੇ ਕਿਵੇਂ ਦਾ ਰਿਸਪੌਂਸ ਹੈਗਾ ਮੇਲੇ ਤੇ। ਬਹੁਤ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਆਪਾਂ ਮੂਲ ਅਨਾਜਾਂ ਦੀ ਜਿਹੜੀ ਖੇਤੀ ਨੂੰ ਸ਼ੁਰੂ ਕਰਕੇ ਉਹਦੀ ਪ੍ਰੋਸੈਸਿੰਗ ਕਰਨ ਵਾਲੇ ਇਹ ਮੋਹਰੀ ਕਿਸਾਨ ਹੈਗੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਤੁਹਾਡਾ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਹਾਂਜੀ।
ਤੇ ਬਾਈ ਕਿਵੇਂ ਚੱਲ ਰਿਹਾ ਹੈਗਾ ਕੰਮਕਾਰ?
ਹਾਂ, ਸੋਹਣਾ ਬਾਈ, ਬਹੁਤ ਵਧੀਆ।
ਸੋਹਣਾ ਕੰਮ।
ਹਾਂਜੀ।
ਤੇ ਅੱਜ ਬਾਈ ਦੱਸੋ ਕੀ ਕੀ ਲੈ ਕੇ ਆਏ ਹੋ ਤੁਸੀਂ ਮੇਲੇ 'ਚ?
ਤੇ ਅੱਜ ਬਾਈ ਜਿਵੇਂ ਹੁਣ ਆਪਾਂ ਤਕਰੀਬਨ 3 ਸਾਲ ਤੋਂ ਆਪਾਂ ਮੂਲ ਅਨਾਜਾਂ ਦੀ ਜ਼ਿਆਦਾ ਕੰਮ ਕਰਦੇ, 2020 ਤੋਂ ਸਟਾਰਟ ਕਰਕੇ ਆਪਾਂ ਨੇ 21 ਤੋਂ ਫਿਰ ਆਪਾਂ ਬ੍ਰਾਂਡਿੰਗ ਤੇ ਆ ਗਏ ਹਨਾ, PIND-B ਜਿਵੇਂ ਬ੍ਰਾਂਡ ਤਿਆਰ ਕੀਤਾ।
ਹਾਂਜੀ ਜੀ, ਹਾਂਜੀ, ਹੂੰ ਜੀ।
ਠੀਕ ਹੈ, ਇਹ ਸਾਰੇ ਮੂਲ ਅਨਾਜ ਆ ਗਏ ਬਾਈ, ਮਾੜਾ ਨੇੜੇ ਕਰਕੇ ਇਹ ਜਿਵੇਂ ਕੋਧਰਾ, ਕੰਗਣੀ, ਕੁਟਕੀ, ਸਵਾਂਕ, ਇਹ ਸਾਰੇ ਅਨਾਜ ਆ ਗਏ ਪੰਜੇ ਬਾਈ ਜੀ।
ਸਾਰੇ ਮੂਲ ਅਨਾਜ ਹੋ ਗਏ ਹਨਾ। ਨੇੜੇ ਆ ਕੇ ਦਿਖਾ ਦਿਓ ਬਾਈ। ਹਾਂਜੀ,
ਇਹਨਾਂ ਦੇ ਆਟੇ ਆ ਗਏ।
ਠੀਕ ਹੈ ਬਾਈ। ਇਹ ਆਟੇ ਵੀ ਤੁਸੀਂ ਖੁਦ ਪ੍ਰੋਸੈਸ ਕਰਦੇ ਹੋ?
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ।
ਤੇ ਨਾਲ ਹੀ ਜੌਂ, ਜਵਾਰ, ਮਲਟੀਗ੍ਰੇਨ, ਜਿਵੇਂ ਅੱਜ ਦੀ ਮਤਲਬ ਡਿਮਾਂਡ ਹੈ ਨਾ, ਹਾਂ ਉਹ ਜ਼ਰੂਰੀ, ਹਾਂ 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 ਹਾਂ।
ਹਾਂਜੀ, ਜਿਹੜੀ ਅੱਜ ਕੱਲ੍ਹ ਲੋੜ ਹੈਗੀ ਹੈ, ਸ਼ੂਗਰ ਫ੍ਰੀ ਹੋ ਗਿਆ, ਮਲਟੀਗ੍ਰੇਨ ਹੋ ਗਿਆ ਹਨਾ।
ਤਾਂ ਸਿੱਧੀ ਕਣਕ, ਕੱਲੀ ਕਣਕ ਨੂੰ ਥੋੜ੍ਹਾ ਜਿਹਾ ਲੋਕ ਅਵੋਇਡ ਵੀ ਕਰਨ ਲੱਗ ਗਏ ਤੇ ਮਤਲਬ ਉਹਦੇ ਵਿੱਚ ਜਿਵੇਂ ਮਿਕਸ ਕਰਨ ਲੱਗ ਗਏ, ਜਿਵੇਂ ਬਾਜਰਾ, ਜੌਂ, ਜਵੀ, ਜਵਾਰ ਇੱਦਾਂ ਹੈ ਨਾ।
ਹੂੰ, ਹਾਂਜੀ ਹਾਂਜੀ। ਬਾਈ ਤੁਹਾਨੂੰ ਇੰਨੇ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ ਮੂਲ ਅਨਾਜਾਂ ਦੇ, ਰਿਜ਼ਲਟ ਮਿਲਦੇ ਆ ਇਹਨਾਂ ਦੇ?
ਤੇ ਹਾਂਜੀ ਬਾਈ, ਰਿਜ਼ਲਟ ਮਿਲਦੇ ਨੇ ਬਾਈ, ਜਿਹੜੇ ਲੈ ਕੇ ਜਾਂਦੇ ਨੇ, ਜਿਵੇਂ ਲਗਾਤਾਰ ਮਹੀਨਾ ਵਰਤ, ਜਿਵੇਂ ਕਿਸੇ ਦਾ ਮਤਲਬ ਵਜਨ ਜ਼ਿਆਦਾ ਹੈ ਹੈ ਨਾ, ਵਜਨ ਘੱਟ ਕਰਨ 'ਚ ਬਹੁਤ ਸਹਾਇਕ ਹੈ।
ਅੱਛਾ ਜੀ। ਹੂੰ,
ਜਿਵੇਂ ਹਾਰਟ, BP ਹੈ ਨਾ, ਜਿੰਨੀਆਂ ਵੀ ਤਕਰੀਬਨ ਜੇ ਆਪਣੀਆਂ 100 ਬਿਮਾਰੀਆਂ 'ਚੋਂ ਤਕਰੀਬਨ 85 ਬਿਮਾਰੀਆਂ ਦੇ ਵਾਸਤੇ ਇਹ ਬਹੁਤ ਵਧੀਆ ਨੇ ਜਿਹੜੇ millet ਨੇ।
ਅੱਛਾ, ਬਹੁਤ ਰਿਜ਼ਲਟ ਦਿੰਦੇ ਨੇ।
ਤੇ ਇਹਨਾਂ 'ਚ ਨਿਰਾ ਫਾਈਬਰ ਦਾ ਜਿਵੇਂ ਘਰ ਹੈ ਇਹ, ਠੀਕ ਹੈ ਨਾ।
ਹੂੰ
ਕਣਕ 'ਚ ਇਕੱਲਾ ਕਾਰਬੋਹਾਈਡਰੇਟ ਹੈ, ਕਣਕ ਨੂੰ ਮਾੜਾ ਨਹੀਂ ਕਹਿੰਦੇ ਆਪਾਂ, ਕਾਰਬੋਹਾਈਡਰੇਟ ਦੀ ਵੀ ਆਪਾਂ ਨੂੰ ਲੋੜ ਹੈਗੀ, ਪਰ ਨਿਰੇ ਕਾਰਬੋਹਾਈਡਰੇਟ ਮਾੜਾ ਆਪਣੇ ਵਾਸਤੇ।
ਜੀ, ਲੋੜ ਹੈਗੀ ਆ। ਹੂੰ
ਨਾਲ ਫਾਈਬਰ ਹੋ ਗਿਆ ਪਲੱਸ ਇਹਦੇ ਵਿੱਚ, ਕੈਲਸ਼ੀਅਮ ਹੋ ਗਿਆ, ਜਿਵੇਂ ਰਾਗੀ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਹੈ, ਬਜ਼ੁਰਗ ਬੱਚੇ ਜਿਵੇਂ ਮਰਜ਼ੀ ਉਹਨਾਂ ਵਾਸਤੇ ਬਹੁਤ ਵਧੀਆ ਇਹ, ਹੱਡੀਆਂ ਵਾਸਤੇ ਜਿਵੇਂ ਹੈ ਨਾ।
ਜੀ, ਹੂੰ ਠੀਕ।
ਕੈਲਸ਼ੀਅਮ ਦਾ ਆਟਾ ਆ ਗਿਆ ਤੇ ਦਲੀਆ ਤਾਂ ਉਹਦਾ ਨਹੀਂ ਜ਼ਿਆਦਾ ਯੂਜ਼ ਹੁੰਦਾ, ਉਹਦਾ ਮਤਲਬ ਰੋਟੀ 'ਚ ਹੀ ਯੂਜ਼ ਹੁੰਦਾ ਹੈਗਾ।
ਅੱਛਾ ਜੀ, ਮਾੜਾ ਦੇਖਿਓ ਜੀ। ਠੀਕ ਹੈ।
ਫਿਰ ਉਸ ਤੋਂ ਬਾਅਦ ਬਈ ਜੀ ਆਪਣੇ ਜਿਵੇਂ ਇਹ 1121 ਦੇ 11, ਇਹ 'ਚ ਬਰਾਊਨ 'ਚ ਵੀ ਆ ਗਏ, ਬਰਾਊਨ ਰਾਈਸ ਆ ਜਿਵੇਂ ਤੇ ਵਾਈਟ, ਦੋਨੇ ਤਰ੍ਹਾਂ ਦੇ ਤਿਆਰ ਕਰਦੇ।
ਇਹ ਤੁਹਾਡੇ ਆ ਗਏ ਬਾਸਮਤੀ ਆ ਗਏ ਜੀ। ਹੂੰ, ਹਾਂਜੀ। ਆ ਨੇੜੇ ਤੋਂ ਦਿਖਾ ਦੇ ਬਾਈ। ਇਹ ਬਾਈ ਬਰਾਊਨ ਰਾਈਸ ਦਾ ਕੀ ਫਰਕ ਹੁੰਦਾ? ਬੜਾ ਟ੍ਰੈਂਡ ਚੱਲਿਆ, ਜਿਮ ਵਾਲੇ ਮੁੰਡੇ ਬੜਾ ਖਾਂਦੇ ਆ।
ਹਾਂ, ਇਹ 'ਚ ਭਾਈ ਮੈਂ ਤੁਹਾਨੂੰ ਦੱਸਦਾ, ਬਰਾਊਨ ਰਾਈਸ ਹੈ ਨਾ ਜਿਹੜਾ, ਜਦੋਂ ਆਪਣੀ ਜੀਰੀ ਆਪਾਂ ਮਤਲਬ ਸੁਕਾ ਲਈ ਹੈ ਨਾ, ਇਹਨੂੰ ਉਸ ਤੋਂ ਬਾਅਦ ਕੀ ਹੁੰਦਾ, ਪਾਣੀ 'ਚ ਉਬਾਲ ਲੈਂਦੇ ਹਾਂ ਜੀਰੀ ਨੂੰ, ਫਿਰ ਸੁਕਾ ਕੇ ਉਸ ਤੋਂ ਬਾਅਦ 'ਚ ਇਹਦਾ ਛਿਲਕਾ ਲਾਹੁੰਦੇ ਹਾਂ, ਇਕੱਲਾ ਛਿਲਕਾ ਹੀ ਉੱਪਰਲਾ ਲੈਂਦਾ ਬਸ, ਜਿਹੜੇ ਅੰਦਰੋਂ ਮਤਲਬ ਉਹਦੇ ਕੋਈ ਨਹੀਂ ਪਾਲਿਸ਼ ਵਗੈਰਾ ਕੀਤੀ ਜਾਂਦੀ ਵੀ, ਜਿਵੇਂ ਪਾਲਿਸ਼ ਕਹਿੰਦੇ ਨੇ, ਜਿਵੇਂ ਆਪਾਂ ਵਾਰ-ਵਾਰ ਉਹਨੂੰ 2 ਜਾਂ 3 ਵਾਰੀ ਉਹ ਮਸ਼ੀਨ ਵੀ ਦੀ ਕੱਢੀਏ ਤਾਂ ਉੱਪਰਲਾ ਛਿਲਕਾ ਲਾਹ ਜਾਂਦਾ, ਹਾਂ, ਉਹ ਜੋ ਉਸ ਫਾਈਬਰ ਉਹਦੇ ਵਿੱਚ ਹੁੰਦਾ ਹੈਗਾ, ਨਿਊਟ੍ਰੀਸ਼ਨ ਜਿਹੜੀ ਵੈਲਿਊ ਉਹਦੇ ਕਰਕੇ ਹੁੰਦੀ ਹੈ ਇਹਦੀ ਜ਼ਿਆਦਾ।
ਹੂੰ, ਹਾਂਜੀ ਜੀ ਜੀ। ਅੱਛਾ। ਹੂੰ, ਸੁਕਾਉਣੇ, ਉੱਪਰਲਾ ਛਿਲਕਾ ਲਾਹੁਣੇ ਠੀਕ ਹੈ ਬਾਈ।
ਤੇ ਉਹ ਇੱਕ ਇਹ ਦੋਨੇ ਤਰ੍ਹਾਂ ਤਿਆਰ ਕਰਦਾ, ਮਤਲਬ ਬਰਾਊਨ 'ਚ ਵੀ ਕਰਦੇ ਆ, ਵਾਈਟ 'ਚ ਵੀ, ਤੇ ਉਹ ਦੋਨੇ ਤਰ੍ਹਾਂ ਦੇ ਗਾਹਕ ਆਪਾਂ ਨੂੰ ਮਤਲਬ ਹੁੰਦੇ ਨੇ।
ਵਾਈਟ ਜੀ ਕਰਦੇ ਨੇ। ਇਹ ਬਾਈ ਆਰਗੈਨਿਕ ਹੁੰਦਾ ਜੀ ਫਿਰ?
ਹਾਂਜੀ ਬਾਈ, ਪੂਰੀ ਤਰ੍ਹਾਂ ਆਰਗੈਨਿਕ।
ਠੀਕ ਹੈ ਬਾਈ।
ਆਪਾਂ ਨੂੰ ਹੁਣ ਤਕਰੀਬਨ ਆਪਾਂ 3 ਸਾਲ ਹੋ ਗਏ ਜਿਹੜਾ ਆਰਗੈਨਿਕ 'ਚ, ਤੇ ਪੰਜਾਬ ਐਗਰੋ 'ਚ ਆਪਣਾ ਦਰਜ ਵੀ ਹੈ।
ਅੱਗੇ ਇਹ ਹਲਦੀ ਆ ਗਈ ਹੈ ਨਾ ਜੀ। ਅੱਛਾ।
ਉਹ ਹੁਣ ਲਾਸਟ ਸਾਡਾ ਮਈ 'ਚ ਪੂਰਾ ਹੋ ਗਿਆ, ਹੁਣ ਸਰਟੀਫਿਕੇਟ ਵੀ ਉਹਦਾ ਸਰਟੀਫਿਕੇਟ ਆਪਾਂ ਨੂੰ ਮਤਲਬ ਮਿਲ ਹੀ ਜਾਣਾ ਉਹਦਾ।
ਹੂੰ। ਠੀਕ ਆ ਬਾਈ।
ਹਾਂਜੀ, ਤੇ ਉਧਰ ਵੀ ਚੱਲਦੇ ਆ ਬਾਈ।
ਤੁਹਾਡੇ ਬਿਸਕੁਟ ਬੜੇ ਮਸ਼ਹੂਰ ਹੈਗੇ ਆ, ਇਹ ਦੱਸਿਓ ਵੀ ਕਿਵੇਂ ਖਿਆਲ ਆਇਆ ਸੀਗਾ ਪ੍ਰੋਸੈਸਿੰਗ ਦਾ?
ਹਾਂਜੀ ਹਾਂਜੀ ਬਾਈ, ਇਹ ਬਾਈ
ਆਪਾਂ ਬਿਸਕੁਟ ਦਿਖਾ ਦਈਏ ਪਹਿਲਾਂ, ਜਿਹੜੇ ਬਾਈ ਦੀ ਜਿਨ੍ਹਾਂ ਨਾਲ ਪਛਾਣ ਬਣੀ ਆ ਹਨਾ। ਪੈਕਿੰਗ ਦੇਖੋ ਬਾਈ ਦੀ ਕਿੱਡੀ ਵਧੀਆ ਹੈਗੀ ਆ।
ਹਾਂਜੀ,
ਇਹ ਨੀਗਾ ਵੀ ਬਾਈ ਮੇਲਿਆਂ ਤੇ ਹੀ ਇੱਥੇ ਲੈ ਕੇ ਆਏ ਆ। ਬਾਈ ਕਿੰਨੇ ਸ਼ਹਿਰਾਂ ਦੇ ਵਿੱਚ ਆਪਣਾ?
ਤਕਰੀਬਨ 23, 24 ਸ਼ਹਿਰਾਂ 'ਚ ਆਪਣਾ ਚੱਲਦਾ।
ਪੰਜਾਬ ਦੇ ਵਿੱਚ ਵਿੱਚ।
ਹਾਂਜੀ ਬਾਈ, ਤੇ ਬਾਹਰ ਵੀ ਆਪਣਾ 6-7 ਕੰਟਰੀਆਂ 'ਚ ਜਾਂਦਾ, ਮਤਲਬ ਵਗ ਗਿਆ ਕੁਛ ਹੈ ਨਾ, ਉਹ ਜਾ ਰਿਹਾ ਲਗਾਤਾਰ ਹੀ।
ਠੀਕ ਹੈ ਜੀ। ਅੱਛਾ।
ਜਿਵੇਂ ਉੱਧਰ ਡਰਾਈਵਰ ਭਾਈਚਾਰਾ ਜ਼ਿਆਦਾ ਖਰੀਦਦਾ ਆਪਣਾ ਜਿਹੜਾ, ਉਹ ਐਂ ਖਰੀਦਦਾ ਇਹ ਪੰਜ ਚਾਰ ਜਾਂ ਪੰਜ ਖਾਧੇ ਬਿਸਕਟ ਮੀਲਾਂ ਦੇ ਮੀਲ ਜਾਂਦੇ ਨੇ, ਕਿ ਰੋਟੀ ਵਗੈਰਾ ਦਾ ਟਾਈਮ ਲੱਗਦਾ ਨਹੀਂ ਹੈਗਾ।
ਹੂੰ ਹੂੰ ਹੂੰ। ਅੱਛਾ
ਇਹ ਇਕੱਲੇ ਕਹਿਣ ਨੂੰ ਬਿਸਕੁਟ ਨੇ, ਇਹਨਾਂ ਨਿਊਟ੍ਰੀਸ਼ਨ ਵੈਲਿਊ ਬਹੁਤ ਹੈਗੀ।
ਬਾਈ, ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਵੀ ਆਪਾਂ ਇੱਥੇ ਟੇਸਟ ਕੀਤੇ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਉਹੀ ਟੇਸਟ ਤੁਹਾਡਾ ਚੱਲਿਆ ਆਉਂਦਾ, ਇਹਨੂੰ ਕਿਵੇਂ ਮੇਨਟੇਨ ਰੱਖਿਆ ਹੈਗਾ?
ਹਾਂਜੀ ਬਾਈ। ਹਾਂ ਬਾਈ, ਬਸ ਬਾਈ ਆਪਦੀ ਮਿਹਨਤ ਹੈ ਜਿਵੇਂ ਹਨਾ, ਉਹ ਜਿਹੜੀ ਰੈਸਪੀ ਮੇਰੀ ਆਪਦੀ ਹੈ, ਉਹ 'ਚੋਂ ਮੈਂ ਭੋਰਾ ਵੀ ਨਹੀਂ ਮਤਲਬ ਉਰਾਂ ਪਰਾਂ ਕੀਤਾ।
ਹੂੰ।
ਜਿਵੇਂ ਮੈਂ ਉਦੋਂ ਚੱਲਿਆ ਸੀਗਾ, ਹਾਂ ਜਿਵੇਂ ਚੱਲਿਆ ਸੀ ਉਵੇਂ ਹੋਣਾ, ਉਵੇਂ ਅੱਗੇ ਚੱਲਣਾ ਆਪਾਂ, ਕਿਉਂ ਕੁਆਲਿਟੀ ਸਿਰ 'ਤੇ ਹੀ ਆਪਣਾ ਨਾਮ ਬਣਨਾ।
ਕੁਆਲਿਟੀ ਨਹੀਂ ਡਾਊਨ ਕੀਤੀ। ਹੂੰ ਹੂੰ।
ਜੇ ਕੁਆਲਿਟੀ ਆਪਾਂ ਉਰਾਂ ਪਰਾਂ ਕਰਤੀ ਫਿਰ ਤਾਂ ਕੋਈ ਬਚਦੀ ਨਹੀਂ ਬਾਈ।
ਠੀਕ ਹੈ ਬਈ। ਬੜੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ ਹੋਣਗੀਆਂ ਵੀ ਯਾਰ ਬਿਸਕੁਟ ਵੇਚ ਕੇ ਪੈਸੇ ਕਮਾਈ ਜਾਂਦਾ ਹਨਾ, ਜਾਂ ਮਹਿੰਗੇ ਵੇਚੀ ਜਾਂਦਾ, ਇਹ ਚੀਜ਼ਾਂ।
ਹਾਂ ਬਾਈ, ਸਾਰੇ ਸਾਰੇ ਤਰ੍ਹਾਂ ਦੀ ਬਾਈ ਲੋਕ ਹੁੰਦੇ ਨੇ, ਦੇਖੋ ਉਹਨਾਂ ਨੂੰ ਦੇਖ ਕੇ ਆਪਾਂ ਅੱਗੇ ਵੱਧਦੇ ਹਾਂ ਹਨਾ।
ਹਾਂ ਹਾਂ,
ਜੇ ਹੁਣ ਜ਼ਿਆਦਾ ਆਪਾਂ ਉਹਨਾਂ 'ਚ ਉਲਝ ਜਾਂਗੇ ਵੀ ਯਾਰ ਨਹੀਂ, ਉਹਨਾਂ ਸਫਾਈਆਂ ਦੇਣ ਲੱਗ ਜਾਂਗੇ, ਨਹੀਂ, ਬਸ ਆਪਾਂ ਜਿਹੜਾ ਟਾਰਗੇਟ ਆਪਦਾ ਵੀ ਆਪਦੇ ਚੰਗੇ ਤੇ ਰੱਖੋ, ਕੁਆਲਿਟੀ ਤੇ ਰੱਖੋ ਬਸ, ਠੀਕ ਹੈ, ਬਸ ਇਹ ਚੀਜ਼ ਹੈ ਬਾਈ।
ਬਹੁਤ ਕਹਿਣ ਵਾਲੇ ਹੁੰਦੇ ਆ। ਹੂੰ।
ਤੇ ਬਾਕੀ ਜਿਵੇਂ ਪਾਸਤਾ ਆਹ ਦਿਖਾਉਣਾ ਬਾਈ, ਆਹ ਪਾਸਤਾ ਨੂਡਲ, ਹਾਂ ਪਾਸਤਾ ਨੂਡਲ ਪੋਹਾ ਵਗੈਰਾ, ਇਹ ਸਾਰਾ millet ਦਾ ਬਾਈ ਆਪਣੇ ਕੋਲੇ, ਆਹ ਮੂਲ ਅਨਾਜਾਂ ਦਾ ਬਾਈ।
ਠੀਕ ਹੈ, ਨੇੜੇ ਆ ਜਾਓ। ਆਹ ਦੇਖੋ ਜਿਹੜੀ ਨਵੀਂ ਚੀਜ਼ ਆ ਬਿਲਕੁਲ ਹਨਾ। ਅੱਛਾ, ਇਹ ਮੂਲ ਅਨਾਜਾਂ ਦਾ ਆ ਗਿਆ। ਆਹ ਦੇਖੋ ਦੋਸਤੋ, ਜਿਹੜਾ ਪਾਸਤਾ ਆਪਾਂ ਮੈਦੇ ਦਾ ਖਾਂਦੇ ਜ਼ਿਆਦਾ ਹਨਾ, ਗਲੂਟਨ ਹੁੰਦਾ ਜਿਹਦੇ ਬੜੇ ਨੁਕਸਾਨ ਆ, ਪੇਟ ਦੀਆਂ ਬਿਮਾਰੀਆਂ ਲੱਗਦੀਆਂ ਹਨਾ।
ਜਿਵੇਂ ਬੱਚੇ ਮੈਦੇ ਦਾ ਖਾ ਲੈਂਦੇ ਨੇ ਹਨਾ ਮਾਰਕੀਟ।
ਤੇ ਇਹ ਵੀ ਜਿਹੜਾ ਆ ਗਿਆ ਪੋਹਾ ਆ ਗਿਆ ਬਈ ਹਨਾ।
ਹਾਂਜੀ, ਇਹ ਪੋਹਾ ਬਾਈ, ਇਹ ਨੂਡਲਸ ਆ ਗਈ, ਇਹ ਸਾਰੇ millet ਦੇ ਨੇ ਆਪਣੇ ਕੋਲੇ।
ਠੀਕ ਹੈ ਜੀ। ਇਹ ਸਾਰੇ millet ਦੇ ਨੇ ਹਨਾ।
ਤੇ ਹਲਦੀ ਆ ਗਈ ਆਪਣੀ ਆਪਦੀ ਘਰ ਦੀ ਬਾਈ,
ਹਲਦੀ ਆ ਗਈ ਬਾਈ ਕੋਲੇ ਬਹੁਤ ਵਧੀਆ ਹਨਾ। ਤੇ ਅਚਾਰ ਆ ਗਏ ਸਾਰੇ ਆਪਣੇ ਹਨਾ
ਤੇ ਮੂੰਗੀ ਆ ਗਈ, ਅਚਾਰ ਆ ਗਏ, ਮਿਰਚ ਵਗੈਰਾ ਦੇ। ਹਾਂ, ਤੇ ਇਹ ਆਪਣੀ ਹੁਣ ਜਿਵੇਂ ਅੱਗੇ ਅਕਤੂਬਰ ਤੋਂ ਇਹ ਸ਼ੁਰੂ ਹੋ ਜਾਂਦੀ ਹੈ ਆਪਣੀ ਵੈਦਿਕ ਪੰਜੀਰੀ ਹੈ ਇਹ।
ਜੀ। ਅੱਛਾ ਬਾਈ।
ਇਹਦੇ ਵਿੱਚ ਅਸ਼ਵਗੰਧਾ ਵਗੈਰਾ ਪਾ ਕੇ, ਕਾਫੀ ਜੜੀਆਂ ਬੂਟੀਆਂ ਪਾ ਕੇ, 8 ਤੋਂ 10 ਜੜੀ ਬੂਟੀਆਂ ਪਾਈਆਂ ਨੇ ਇਹ 'ਚ।
ਹੂੰ।
ਤੇ ਨਾਲ ਹੀ ਇਹਦੇ ਹਲਦੀ ਆ ਗਈ, ਹਲਦੀ ਪਾਈ ਹੈ, ਕੋਦਰੇ ਦਾ ਆਟਾ ਪਾਇਆ ਹੈਗਾ, ਠੀਕ ਹੈ ਬਈ।
ਅੱਛਾ।
ਤੇ ਇਹ ਬਣਾਈ ਆਪਾਂ ਨੇ, ਇਹਦੇ ਜਿਵੇਂ ਆਮ ਕੌਲੀ ਭਰ ਕੇ ਚਮਚੀ ਖਾਂਦੇ, ਕੌਲੀ ਭਰ ਕੇ ਆਪਾਂ ਖਾ ਲੈਂਦੇ ਹਾਂ, ਇਹਦੇ 2 ਜਾਂ 3 ਚਮਚੇ ਵਾਧੂ ਨੇ ਬਸ।
ਹੂੰ। ਵਾਧੂ ਆ, ਦੁੱਧ ਨਾਲ ਲੈ ਲਓ ਹਨਾ।
ਹਾਂ ਹਾਂ, ਫਿਰ ਆਹ ਇਮਿਊਨਿਟੀ ਬੂਸਟਰ ਬਣਾਏਗਾ, ਹਲਦੀ, ਕਾਲੀ ਮਿਰਚ, ਸੁੰਡ, ਅਜਵਾਇਣ ਵਗੈਰਾ ਪਾ ਕੇ।
ਅੱਛਾ,
ਇਹ ਵੀ ਇਹ ਪਾਣੀ 'ਚ ਉਬਾਲ ਕੇ ਪੀ ਸਕਦੇ ਹਾਂ ਜਾਂ ਦੁੱਧ 'ਚ ਉਬਾਲ ਕੇ ਪੀ ਸਕਦੇ ਹਾਂ, ਆਪਾਂ ਬਜ਼ੁਰਗ ਨੂੰ ਪਿਆ ਸਕਦੇ ਹਾਂ।
ਦੁੱਧ ਚ ਉਬਾਲ। ਸਰਦੀਆਂ 'ਚ ਇਹ ਚੀਜ਼ਾਂ ਦੀ ਲੋੜ ਪੈਣੀ ਆ ਹਨਾ।
ਹਾਂ, ਹੁਣ ਇਹਨਾਂ ਦੀ ਅਗਲੇ ਟਾਈਮ ਆਉਣ ਵਾਲੇ ਟਾਈਮ 'ਚ ਇਹਨਾਂ ਦੀ ਹੈ।
ਬਾਕੀ ਦੋਸਤੋ
ਤੇ ਆਹ ਬਿਸਕੁਟ ਬਾਈ ਜੀ ਇਹ ਆ ਗਏ ਇੱਕ, ਇਹ ਮਲਟੀ ਆਪਣੇ ਬਿਸਕੁਟ ਪਹਿਲਾਂ ਦੋ ਹੀ ਹੁੰਦੇ ਸੀ ਰਾਗੀ ਦੇ, ਕੋਧਰੇ ਦੇ, ਫਿਰ ਆਪਣੇ ਇਹ ਮਲਟੀਗ੍ਰੇਨ ਦੇ ਆ ਗਏ ਦੇਸੀ ਘਿਓ ਤੇ ਸ਼ੱਕਰ 'ਚ ਇਹ ਵੀ, ਠੀਕ ਹੈ ਬਈ, ਇਹ ਬਹੁਤ ਚੱਲ ਰਹੇ ਨੇ ਆਪਣੇ।
ਹਾਂਜੀ। ਠੀਕ ਹੈ ਜੀ।
ਤੇ ਇਹ ਆ ਗਏ ਆਪਣੇ ਓਟਸ ਦੇ, ਠੀਕ ਹੈ ਬਾਈ ਜੀ।
ਓਟਸ ਦੇ ਆ। ਹੂੰ।
ਤੇ ਆਹ ਹੁਣ ਦੱਸਦਾ ਮੈਂ ਤੁਹਾਨੂੰ ਇੱਕ ਮਿੰਟ, ਹੁਣ ਕਣਕ ਦਿਆਂ ਦੀ ਵੀ ਡਿਮਾਂਡ ਸੀ, ਕਣਕ ਦੇ ਸਿੰਪਲ ਆਟੇ ਦੀ ਵੀ ਬਣਾਉਂਦੇ ਆਪਾਂ, ਤੇ ਇਹ ਆ ਗਏ ਬਾਂਸੀ ਗੋਲਡ ਇੱਕ ਆਟਾ ਹੈਗਾ, ਉਹਦੀ ਮਤਲਬ ਕਾਫੀ ਡਿਮਾਂਡ ਹੈਗੀ, ਦੇਸੀ ਆਟ ਪੁਰਾਣੀ ਕਿਸਮ ਹੈ ਕਣਕ ਦੀ, ਉਹਦੇ ਬਿਸਕੁਟ ਵੀ ਤਿਆਰ ਕੀਤੇ ਨੇ ਆਪਾਂ ਨੇ, ਇਹਨਾਂ ਦੀ ਬੜੀ ਡਿਮਾਂਡ ਹੈ ਬਾਈ ਜੀ।
ਹੂੰ। ਹਾਂਜੀ ਹਾਂਜੀ। ਕਣਕ ਜੀ। ਇਹ ਇਹਨਾਂ ਨਾਲੋਂ ਰੇਟ ਘੱਟ ਹੋਊਗਾ ਕਣਕ ਵਾਲਿਆਂ ਦਾ, ਫਰਕ ਹੈਗਾ ਨਾ।
ਹਾਂ, ਇਹਨਾਂ ਨੂੰ ਥੋੜ੍ਹਾ ਜਿਹਾ ਫਰਕ ਹੈਗਾ। ਹਾਂਜੀ ਹਾਂਜੀ।
ਠੀਕ ਆ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਰਹੇ ਹਾਂ ਹਨਾ, ਕਿਸੇ ਨੇ ਵੀ ਮੰਗਵਾਉਣਾ ਸਮਾਨ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ ਜਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂ, ਮੈਂ ਨੰਬਰ
ਜਿਹੜਾ ਵੀ ਤੁਹਾਡਾ ਸ਼ਹਿਰ ਹੈਗਾ ਇਹ ਤੁਹਾਨੂੰ ਦੱਸ ਦੇਣਗੇ ਤੁਹਾਡੇ ਨੇੜੇ ਕਿਹੜੇ ਸਟੋਰ ਤੇ ਇਹਨਾਂ ਦਾ ਜਿਹੜਾ ਪ੍ਰੋਡਕਟ ਹੈਗਾ ਉਹ ਅਵੇਲੇਬਲ ਹੈਗਾ। ਤੇ ਹਾਂ, ਬਾਕੀ ਆਜੋ ਅੱਗੇ ਦਿਖਾਉਣੇ ਤੁਹਾਨੂੰ, ਬਾਈ ਸੁਖਜੀਤ ਨਾਲ ਵੀ ਗੱਲਬਾਤ ਕਰਦੇ ਹਾਂ।
ਤੇਲ ਵਗੈਰਾ ਵੀ ਆਪਣੇ ਕੋਲ ਸਾਰੇ ਹੁੰਦੇ ਨੇ।
ਬਾਈ ਆ ਮਾਈਕ ਦੇ ਦਿਓ ਤੁਸੀਂ ਹਨਾ।
ਹਾਂਜੀ, ਸ਼ੁਕਰੀਆ ਬਾਈ।
ਤੇ ਬਾਈ ਧੰਨਵਾਦ ਬਾਈ ਬਹੁਤ ਬਹੁਤ। ਤੇ ਆਪਣੇ ਬਾਈ ਸੁਖਜੀਤ ਨਾਲ ਗੱਲਬਾਤ ਕਰਦੇ ਹਾਂ ਹਨਾ, ਜਿਹੜੇ ਕਿ ਪੰਜਾਬ ਦੇ ਵਿੱਚ ਤੁਸੀਂ ਬਹੁਤ ਇਹਨਾਂ ਨੂੰ ਦੇਖਿਆ ਹੋਊਗਾ, ਕੁਦਰਤੀ ਖੇਤੀ ਦੇ ਤੌਰ ਤੇ ਜਾਂ ਰੁੱਖ ਲਗਾਉਣ ਦੇ ਵਿੱਚ ਇਹਨਾਂ ਦਾ ਵੱਡਾ ਨਾਮ ਹੈਗਾ। ਤੇ ਬਾਈ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਬਾਈ, ਬਹੁਤ ਖੁਸ਼ੀ ਹੋਈ ਬਾਈ ਤੁਹਾਡਾ ਹਨਾ ਦੇਖ ਕੇ ਕੰਮ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ? ਧੰਨਵਾਦ ਬਾਈ।
ਤੁਸੀਂ ਦੱਸਿਓ ਕਿਹੜੇ ਕਿਹੜੇ ਤੇਲ ਇੱਥੇ ਲੈ ਕੇ ਆਏ ਹੋ ਜੀ, ਕੀ ਇਹਦਾ ਪ੍ਰੋਸੈਸ ਹੈਗਾ?
ਬਾਈ ਜੀ, ਜਿੱਦਾਂ ਨਾਰੀਅਲ ਤੇਲ ਵੀ ਹੈਗਾ ਬਾਈ ਜੀ ਇੱਥੇ, ਬਾਦਾਮ ਹੈਗਾ ਜੀ, ਅਲਸੀ ਹੈ, ਤਿਲ ਹੈਗਾ, ਫਿਰ ਸਰ੍ਹੋਂ ਦਾ ਤੇਲ ਹੈਗਾ ਬਾਈ।
ਹਾਂਜੀ ਜੀ। ਇਹ ਸਾਰਾ ਖੁਦ ਪ੍ਰੋਸੈਸ ਕੀਤਾ ਹੋਇਆ?
ਹਾਂਜੀ, ਲੱਕੜ ਦੇ ਕੋਹਲੂ ਵਾਲਾ ਜਿਹੜਾ ਕੋਲਡ ਪ੍ਰੈਸਡ ਕਹਿੰਦੇ ਆਪਾਂ, ਵੁਡਨ ਪ੍ਰੈਸਡ ਆਇਲ ਆ ਜਿਹੜਾ, ਉਹੀ ਹੈ ਵੀਰੇ ਸਾਰਾ।
ਹੂੰ। ਬਈ ਜ਼ਿਆਦਾਤਰ ਮੈਡੀਕਲਾਂ ਤੋਂ ਆਪਾਂ ਲੈਂਦੇ ਹਾਂ ਜਦੋਂ ਡਾਕਟਰ ਦੱਸਦੇ ਆ ਜਾਂ ਲੋੜ ਹੁੰਦੀ ਆ, ਡਾਬਰ ਦਾ ਹੀ ਆਪਣੇ ਚੱਲਦਾ ਜ਼ਿਆਦਾ ਹਨਾ।
ਬਿਲਕੁਲ ਬਾਈ।
ਇਹਦਾ ਕੀ ਫਰਕ ਹੈਗਾ ਜਿਹੜਾ ਮਾਰਕੀਟ ਦੇ ਵਿੱਚ ਬਦਾਮ ਆਇਲ ਆ?
ਫਰਕ ਇਹਦਾ ਇਹਨਾਂ ਬਾਈ ਜੀ, ਇਹ ਜਿਹੜਾ ਗੁਰਵੰਦੀ ਗਿਰੀ ਹੈਗੀ ਆ, ਇਹ ਤੇਲ ਆਪਾਂ ਉਹਦਾ ਕੱਢਦੇ ਹਾਂ, ਬਰੀਕ ਬਦਾਮ ਹੁੰਦਾ ਜਿਹੜਾ ਛੋਟਾ, ਉਹਦਾ ਇਹ ਤੇਲ ਨਿਕਲਦਾ।
ਹੂੰ। ਜੀ
ਉਹਦੇ ਨਾਲ ਜਿਹੜਾ ਹੈਗਾ ਵੀ ਇਹ ਲੱਕੜ ਦੇ ਕੋਹਲੂ ਦੇ ਵਿੱਚ ਘੱਟ ਚੱਕਰਾਂ ਤੇ ਕੱਢਿਆ ਜਾਂਦਾ, ਕੋਲਡ ਪ੍ਰੈਸ ਆਪਾਂ ਕਹਿ ਸਕਦੇ ਹਾਂ।
ਜੀ। ਹੂੰ।
ਇਹਨੂੰ ਹੀਟ ਨਹੀਂ ਕੀਤਾ ਜਾਂਦਾ, ਇਹਦੇ ਵਿੱਚ ਕੋਈ ਕੈਮੀਕਲ ਐਡ ਨਹੀਂ ਕੀਤਾ ਜਾਂਦਾ, ਕੋਈ ਕਲਰ ਇਹਦੇ ਵਿੱਚ ਨਹੀਂ, ਪਾਮੋਲਿਨ ਇਹਦੇ ਵਿੱਚ ਹੈ ਨਹੀਂ, ਕਹਿ ਲਓ ਵੀ ਇਹ ਬਿਲਕੁਲ ਕੁਦਰਤੀ ਆ, ਜੋ ਅਸਲੀਅਤ ਇਹਦੀ ਦਿੱਖ ਹੈਗੀ ਆ।
ਓਕੇ ਜੀ। ਜਿਹੜੇ 'ਚ ਤੱਤ ਹੋਣੇ ਚਾਹੀਦੇ ਉਹ ਹੈਗੇ ਆ, ਉਹ ਖਤਮ ਨਹੀਂ ਹੋਏ ਹਨਾ।
ਹਾਂ, ਉਹ ਮੌਜੂਦ ਹੈ। ਹਾਂ, ਨਾ ਇਹਨੂੰ ਆਪਾਂ ਹੀਟ ਕਰਦੇ ਹਾਂ, ਨਾ ਹੀ ਇਹਦੀ ਫਿਲਟਰੇਸ਼ਨ ਕਰਦੇ ਹਾਂ, ਵਿਦਆਊਟ ਫਿਲਟਰੇਸ਼ਨ ਹੈ, ਵਿਦਆਊਟ ਐਨੀ ਪਾਮੋਲਿਨ ਹੈ, ਜਾਂ ਮਤਲਬ ਕੁਛ ਵੀ ਇਹਦੇ ਵਿੱਚ ਆਪਾਂ ਉਹ ਐਡ ਨਹੀਂ ਕਰਦੇ।
ਹੂੰ। ਜੀ
ਇਹਨੂੰ ਲੰਬੇ ਸਮੇਂ ਤੱਕ ਰੱਖਣ ਲਈ ਪ੍ਰੀਜ਼ਰਵੇਟਿਵ ਨਹੀਂ ਆਪਾਂ ਇਹਦੇ ਵਿੱਚ ਕੁਛ ਵੀ ਪਾਉਂਦੇ, ਜੋ ਜਿੱਦਾਂ ਆ ਜਾਂਦਾ ਉੱਦਾਂ ਹੀ ਹੈਗਾ ਜੀ ਬਾਈ।
ਜੀ ਬਾਈ, ਉਹਨੂੰ ਉਹਦਾ ਪ੍ਰੋਸੈਸ ਕਰਕੇ ਪੈਕਿੰਗ ਕਰ ਦਿੰਦੇ ਹੋ।
ਹਾਂਜੀ ਹਾਂਜੀ
ਬਾਈ ਅੱਜ ਕੱਲ੍ਹ ਜਿਹੜਾ ਬੜੀਆਂ ਲੋਕਾਂ ਨੂੰ ਬਿਮਾਰੀਆਂ ਹਨਾ, ਕੈਸਟਰੋਲ ਹੋ ਗਿਆ ਜਾਂ ਬਲੋਕੇਜ ਹੋ ਗਈ, ਡਾਕਟਰ ਬੰਦ ਕਰ ਦਿੰਦੇ ਆ ਵੀ ਤੁਸੀਂ ਰਿਫਾਈਨਡ ਨਹੀਂ ਖਾਣਾ।
ਜੀ,
ਪਹਿਲਾਂ ਸਰ੍ਹੋਂ ਦਾ ਤੇਲ ਚੱਲਦਾ ਸੀ, ਹੁਣ ਸਰ੍ਹੋਂ ਦਾ ਤੇਲ ਵੀ ਬੰਦ ਹੋਣ ਲੱਗ ਗਿਆ ਹਨਾ।
ਬਿਲਕੁਲ ਬਾਈ।
ਤੇ ਉਹਦੇ ਬਦਲ ਵਜੋਂ ਫਿਰ ਤੁਸੀਂ ਕੀ ਲੋਕਾਂ ਨੂੰ ਦਿੰਦੇ ਹੋ ਵੀ ਤੜਕਾ ਕਾਹਦਾ ਲਾਉਣ ਜੀ?
ਅਲਸੀ ਬਾਈ ਹਾਰਟ ਲਈ ਸਭ ਤੋਂ ਬੈਸਟ ਹੈ ਜੀ।
ਅਲਸੀ।
ਚਾਹੇ ਤਾਂ ਇਹਨੂੰ ਪੀ ਲਓ, ਚਾਹੇ ਇਹਨੂੰ ਸਬਜ਼ੀ ਇਹਦੀ ਬਣਾ ਲਓ, ਤੜਕਾ ਲਾ ਸਕਦੇ ਹੋ, ਇਹਨੂੰ ਡਾਇਰੈਕਟ ਪੀ ਵੀ ਸਕਦੇ ਹੋ।
ਅੱਛਾ। ਹੂੰ। ਤੜਕਾ ਲਾ ਸਕਦੇ ਹੋ।
ਨਹੀਂ ਜੇਕਰ ਬੰਦਾ ਨਹੀਂ ਤੇਲ ਪੀਣਾ ਚਾਹੁੰਦਾ ਤਾਂ ਅਲਸੀ ਦਾ ਇੱਕ ਇੱਕ ਚਮਚਾ ਜੇ ਡੇਲੀ ਖਾਈ ਜਾਂਦੇ ਆ, ਉਹ ਕੋਲੈਸਟਰੋਲ ਨੂੰ ਵੀ ਕੰਟਰੋਲ ਕਰਦਾ, ਉਹ ਕਹਿ ਲਓ ਹਾਈ BP ਨੂੰ ਵੀ ਕੰਟਰੋਲ ਕਰਦਾ ਹੈਗਾ, ਅਤੇ ਵੈਸੇ ਵੀ ਉਹ ਖੂਨ ਨੂੰ ਆਪਣੇ ਨੂੰ ਗਾੜਾ ਹੋਣ ਨਹੀਂ ਦਿੰਦਾ, ਉਹ ਸਹੀ ਰੱਖਦਾ।
ਹੂੰ। ਜੀ। ਹਾਂਜੀ। ਹੋਣ ਨਹੀਂ ਦਿੰਦਾ ਬਾਈ,
ਮਤਲਬ ਹਾਰਟ ਜਿਹੜੀ ਉਹ ਹੈਗੀ ਆ, ਹਾਂ, ਉਹ ਬਿਲਕੁਲ ਨਹੀਂ ਹੁੰਦੀ ਇਹਦੇ ਨਾਲ
ਹਾਰਟ ਬਲੋਕੇਜ ਨਹੀਂ ਹੋਣ ਦਿੰਦਾ। ਅੱਜ ਮੇਲੇ ਤੇ ਆਏ ਹੋ ਬਾਈ, ਇੰਨਾ ਸਮਾਂ ਹੋ ਗਿਆ ਤੁਹਾਨੂੰ ਸ਼ੁਰੂ ਕੀਤੇ ਨੂੰ ਕੰਮ, ਕਿਵੇਂ ਦਾ ਰਿਸਪੌਂਸ ਹੈਗਾ?
ਜੀ। ਜੀ,
ਲੋਕ ਹੁੰਗਾਰਾ ਦਿੰਦੇ ਨੇ ਚੀਜ਼ਾਂ ਨੂੰ?
ਬਹੁਤ ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ, ਕਹਿ ਲਓ ਵੀ ਜਿਹੜੀ ਸ਼ੁੱਧਤਾ ਰੱਖੀ ਹੋਈ ਆਪਾਂ ਨੇ, ਸ਼ੁੱਧਤਾ ਪੱਖ ਤੋਂ ਲੋਕ ਜਿਹੜਾ ਇੱਕ ਵਾਰ ਆ ਕੇ ਲੈ ਜਾਂਦਾ, ਉਹ ਬਾਰ-ਬਾਰ ਲੈ ਕੇ ਜਾਂਦਾ।
ਹੂੰ। ਹੂੰ। ਬਾਰ-ਬਾਰ ਆਉਂਦਾ।
ਵੀ ਹਰ ਇੱਕ ਦੀ ਕੁਆਂਟੀਟੀ ਕੀ ਹੈਗਾ, ਆਪਾਂ ਨੇ ਤਾਂ ਜਿਵੇਂ ਛੋਟੀਆਂ ਰੱਖੀਆਂ ਨੇ ਵੀ ਛੋਟਾ ਰੱਖੋ, ਪਰ ਜ਼ਿਆਦਾਤਰ ਸਾਡੇ ਕੋਲੇ ਆਰਡਰ ਅੱਧਾ ਲੀਟਰ, ਲੀਟਰ ਦਾ ਹੀ ਆਉਂਦਾ ਵੱਧ, ਕਿਉਂਕਿ ਅਗਲਾ ਕਹਿੰਦਾ ਯਾਰ ਸ਼ੁੱਧਤਾ ਹੈਗੀ ਆ, ਸਾਨੂੰ ਇਕੱਠਾ ਦੇ ਦਿਓ।
ਹਾਂਜੀ। ਜੀ।
ਤਾਂ ਹੁਣ ਵੀ ਤੁਹਾਡੇ ਸਾਹਮਣੇ ਬਾਈ ਖੜਾ ਸੀ, ਉਹ ਕੰਟੈਕਟ ਲੈ ਗਿਆ, ਉਹ ਡੱਬ ਵਾਲੀ, ਹਾਂਜੀ ਡੱਬ ਵਾਲੀ ਦਾ ਸੀ।
ਹਾਂਜੀ। ਇਹ ਕੋਕੋਨਟ ਆਇਲ ਆ ਗਿਆ ਜੀ।
ਉਹ ਕਹਿੰਦਾ ਬਾਈ ਮੈਨੂੰ ਆਹ 100 ml ਦੀ ਜ਼ਰੂਰਤ ਨਹੀਂ, ਮੈਨੂੰ 2 ਜਾਂ 4 ਲੀਟਰ ਦੇ ਦਿਓ, ਤਾਂ ਕਰਕੇ ਉਹ
ਠੀਕ ਹੈ ਬਾਈ। ਤੇ ਬਾਈ ਜੇ ਕਿਸੇ ਨੇ ਮੰਗਵਾਉਣਾ ਸਮਾਨ ਘਰੇ ਬੈਠੇ ਭੇਜ ਦਿੰਦੇ ਹੋ ਤੁਸੀਂ?
ਹਾਂਜੀ ਬਾਈ ਜੀ, ਕੋਰੀਅਰ 80,000 03551 ਜੀ, ਜਿੱਦਾਂ ਕਿ 8,35,51 ਬਾਈ ਜੀ ਮੇਰਾ ਨੰਬਰ ਹੈ ਜੀ।
ਆਪਣਾ ਨੰਬਰ ਵੀ ਦੱਸ ਦਿਓ ਜੀ। ਠੀਕ ਹੈ। ਠੀਕ ਹੈ ਬਾਈ, ਧੰਨਵਾਦ।
ਧੰਨਵਾਦ।
ਦੋਸਤੋ ਬਾਈ ਹੋਰਾਂ ਨਾਲ ਗੱਲਬਾਤ ਕੀਤੀ ਆ, ਸਕਰੀਨ ਤੇ ਨੰਬਰ ਵੀ ਇਹਨਾਂ ਦੇ ਚੱਲ ਰਹੇ ਹੈਗੇ ਆ ਤੇ ਪੰਜਾਬ ਦੇ ਵਿੱਚ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨਾ।
ਆ ਰਿਹਾ ਜੀ, ਆ ਰਿਹਾ, ਆ ਰਿਹਾ ਜੀ ਸਮਾਨ, ਪਿੱਛੇ ਗੱਡੀ ਖਰਾਬ ਹੋ ਗਈ, ਸਾਡਾ ਹੀ ਟੇਬਲ ਆ ਜੀ ਇਹ, ਦੋ ਬੁੱਕ ਸੀ ਨਾ, ਤੁਹਾਨੂੰ ਆਖਿਆ ਸੁਖਜੀਤ ਦੇ ਨਾਲ।
ਪਿੰਡ ਬੀ ਦੇ ਨਾਮ ਤੇ ਤੁਸੀਂ ਇਹਨਾਂ ਦਾ ਬੜਾ ਸਮਾਨ ਦੇਖਿਆ ਹੋਊਗਾ। ਇੱਕ ਵਾਰ ਜ਼ਰੂਰ ਸੰਪਰਕ ਕਰਿਓ ਇਹਨਾਂ ਨਾਲ, ਬਾਈ ਹੋਰਾਂ ਦਾ ਹੌਸਲਾ ਜ਼ਰੂਰ ਵਧਾਇਓ। ਬਹੁਤ ਬਹੁਤ ਧੰਨਵਾਦ ਜੀ।